ਸਾਡੀ ਲਾਈਨ ਐਸੀ ਹੈ, ਕੰਪੀਟੀਸ਼ਨ ਇੰਨਾ ਰਹਿੰਦਾ ਔਰ ਕਿਤੇ ਨਾ ਕਿਤੇ ਐਕਟਰਾਂ ਦੇ ਵਿੱਚ ਇੱਕ ਇਨਸਿਕਿਉਰਿਟੀ ਆ ਜਾਂਦੀ ਹੈ ਕਿ ਯਾਰ ਦੂਜੇ ਨੂੰ ਲੈ ਕੇ ਕੀ ਕਰ ਰਿਹਾ। ਬਟ ਇਕਲੌਤੇ ਨੀਰੂ ਮੈਮ ਐਸੇ ਹੈ ਕਿ
ਕੀ ਬਾਤ ਹੈ।
ਤਾਂ ਮਤਲਬ ਜੋ ਜਮਾਂ ਵੀ ਇਨਸਿਕਿਉਰ ਨਹੀਂ ਹੁੰਦੇ, ਸੋ ਤੁਹਾਡਾ ਕੰਮ ਖਰਾਬ ਨਹੀਂ ਹੁੰਦਾ।
ਕਿਹੜੇ ਕੰਮ ਲਈ ਫੱਫੇ ਕੁੱਟਣੇ ਪੈਂਦੇ ਸਭ ਤੋਂ ਜ਼ਿਆਦਾ?
ਸਾਡੇ ਲਈ ਤਾਂ ਇਹੀ ਹੈ ਜੀ, ਸ਼ੁਰੂ 'ਚ ਤਾਂ ਕੋਈ ਫਿਲਮ ਮਿਲ ਜੇ, ਕੰਮ ਲੈਣ ਲਈ ਬਹੁਤ ਫੱਫੇ ਕੁੱਟਣੇ ਪੈਂਦੇ। ਹੁਣ ਫਿਲਮ ਨੂੰ ਬਣਾਉਣ ਲਈ, ਪੂਰਾ ਕਰਨ ਲਈ, ਕਿਉਂਕਿ ਸਾਡੇ ਇੱਥੇ ਹਜੇ ਵੀ ਮਤਲਬ ਜੋ ਇੱਕ ਪ੍ਰੋਡਕਸ਼ਨ ਡਿਪਾਰਟਮੈਂਟ ਹੁੰਦਾ ਫਿਲਮ ਦਾ, ਹੈ ਨਾ, ਜੋ ਪ੍ਰੋਡਿਊਸਰ ਪੱਖ ਹੈ, ਉਹ ਹਜੇ ਵੀ ਉਹਨੂੰ ਸੀਰੀਅਸਲੀ ਲੈਣ ਦੀ ਲੋੜ ਹੈ। ਸੋ ਬਹੁਤ ਸਾਰੀਆਂ ਚੀਜ਼ਾਂ ਹੈ ਜੋ ਮੈਨੇਜ ਕਰਨੀਆਂ ਪੈਂਦੀਆਂ ਤੇ ਹੋਪਫੁਲੀ ਸਾਡੇ ਇੱਥੇ ਪ੍ਰੀ ਪ੍ਰੋਡਕਸ਼ਨ ਨੂੰ ਅਸੀਂ ਥੋੜ੍ਹਾ ਹੋਰ ਟਾਈਮ ਦਈਏ ਤਾਂ ਘੱਟ ਫੱਫੇ ਕੁੱਟਣੇ ਪੈਣ।
ਜਦੋਂ ਬੰਦਾ ਕਹਿੰਦਾ ਨਾ ਚਾਰ ਪੈਸੇ ਕਮਾ ਲਏ, ਨਾਮ ਬਣ ਗਿਆ, it's okay, ਹੁਣ ਕੀ ਹੈ? ਬਟ ਇਸ ਤਰੀਕੇ ਨਾਲ, that's how she is the Neeru Bajwa. So I have to learn a lot and I have learned a lot and I really thank you for letting me work with you.
ਅਸੀਂ ਸੱਚੀ ਬਹੁਤ ਫਨ ਕੀਤਾ। Tania ਰੀਲੀ ਮਤਲਬ ਮੇਰੀ ਛੋਟੀ ਭੈਣ ਵਰਗੀ ਆ। ਅਸੀਂ ਫਿਲਮ ਦੇ ਵਿੱਚ ਮਤਲਬ ਬਹੁਤ ਪੋਜ਼ਿਟਿਵਿਟੀ ਨਾਲ ਕੰਮ ਕੀਤਾ। ਐਂਡ ਜਿਵੇਂ ਰੁਬੀਨਾ ਆ, ਮੈਨੂੰ ਐਂ ਲੱਗਿਆ ਕਿ tania ਮੇਰੇ ਨਾਲ ਮੇਰੀ ਛੋਟੀ ਸਿਸਟਰ ਆ।
ਬਾਈ, ਇੱਕ ਨਾ ਅਸੀਂ ਪੋਸਟਰ ਦੇਖ ਰਹੇ ਹਾਂ, ਤੁਹਾਨੂੰ ਸਾਰਿਆਂ ਨੂੰ ਕੁਐਸਚਨ ਹੈ ਐਂਡ ਤੁਹਾਨੂੰ ਨੀਰੂ ਮੈਮ ਐਂਡ tania ਨੂੰ, ਕਿ ਉਸ ਦੇ ਵਿੱਚ ਨਾ ਤੁਸੀਂ ਨੀਚੇ ਲਿਖਿਆ ਹੋਇਆ ਕਿ ਸਾਰੀਆਂ ਕੁੜੀਆਂ ਚਿੜੀਆਂ ਨਹੀਂ ਹੁੰਦੀਆਂ, ਕੁਝ ਇੱਲਾਂ ਵੀ ਹੁੰਦੀਆਂ ਨੇ। ਤੇ ਮੈਂ ਤੁਸੀਂ ਇਹ ਦੱਸੋ ਕਿ ਮੁੰਡੇ ਜਿਹੜੀ ਕੁੜੀਆਂ ਨੂੰ ਚਿੜੀਆਂ ਸਮਝਦੇ ਆ, ਕਿਉਂ ਇੱਲਾਂ ਵਰਡ ਯੂਜ਼ ਤੁਸੀਂ ਕਿਉਂ ਯੂਜ਼ ਕੀਤਾ?
ਉਹ ਤਾਂ ਯੂਜ਼ ਕੀਤਾ ਕਿਉਂਕਿ ਹਮੇਸ਼ਾ ਚਿੜੀ ਨੂੰ, ਕੁੜੀਆਂ ਨੂੰ ਲਾਈਕ ਵਿਚਾਰਾ ਦੇਖਿਆ ਜਾਂਦਾ ਹੈ ਨਾ, ਬਟ ਹੁਣ ਉਹੋ ਜਿਹਾ ਟਾਈਮ ਨਹੀਂ ਹੈ। ਅੱਜ ਦੀਆਂ ਕੁੜੀਆਂ ਆਪਣੇ ਆਪ ਨੂੰ ਸਟੈਂਡ ਕਰਦੀਆਂ, ਆਪਣੇ ਲਈ ਅਰਨ ਵੀ ਕਰਦੀਆਂ। ਪਹਿਲਾਂ ਵਾਂਗੂ ਨਹੀਂ ਗਾ ਕਿ ਹੁਣ ਕਿਸੇ ਤੇ ਡਿਪੈਂਡੈਂਟ ਹੈ, ਹਨਾ। ਹੁਣ ਆਪਣੀ ਲੜਾਈ ਉਹ ਆਪ ਲੜ ਸਕਦੀਆਂ। ਸੋ ਤਾਂ ਚਿੜੀਆਂ ਨਹੀਂ ਹੈ, ਹੁਣ ਉਹ ਇੱਲਾਂ ਹੈ।
ਕੀ ਬਾਤ ਹੈ।
ਸੋ ਇੱਕ ਚੀਜ਼ ਮੈਂ ਹੋਰ ਮਤਲਬ ਵਿੱਚੋਂ ਟੋਕ ਕੇ ਕਹੂੰਗਾ, ਪ੍ਰਭ ਤੋਂ ਮੈਨੂੰ ਯਾਦ ਆਇਆ, ਤਾਂ ਇਸ ਫਿਲਮ ਦੇ ਵਿੱਚ ਨਾ ਇੱਕ ਬੜੀ ਵਧੀਆ ਮਤਲਬ ਗੱਲ ਹੋਈ ਕਿ ਪ੍ਰਭ ਜਿਹੜਾ ਕਰੈਕਟਰ ਕਰ ਰਿਹਾ ਸੀ ਉਹ ਅੰਬੀ ਨੇ ਕੀਤਾ ਤੇ ਜਿਹੜਾ ਅੰਬੀ ਕਰੈਕਟਰ ਕਰ ਰਿਹਾ ਸੀ ਉਹ ਪ੍ਰਭ ਦਾ। ਸੋ ਅੰਬੀ ਬਾਈ ਬਹੁਤ ਚਿਰ ਤੋਂ ਇੰਡਸਟਰੀ ਦੇ ਵਿੱਚ ਹੈ ਤੇ ਅਨਫੋਰਚੂਨੇਟਲੀ ਜਦੋਂ ਅਸੀਂ ਲਿਖ ਰਹੇ ਸੀਗੇ ਤੇ ਅੰਬੀ ਦਾ ਜੋ ਕਰੈਕਟਰ ਸੀਗਾ ਉਹ ਓਨਾ ਵਧੀਆ ਨਹੀਂ ਸੀਗਾ ਤੇ ਜੋ ਪ੍ਰਭ ਕਰੈਕਟਰ ਕਰ ਰਿਹਾ ਸੀਗਾ ਉਹ ਕਰੈਕਟਰ ਜ਼ਿਆਦਾ ਵਧੀਆ ਸੀਗਾ। ਤਾਂ ਅਸੀਂ ਪ੍ਰਭ ਨੂੰ ਕਿਹਾ ਕਿ ਯਾਰ ਤੂੰ ਤਾਂ ਨਵਾਂ ਹੈ, ਚੱਲ ਤੈਨੂੰ ਹਜੇ ਹੋਰ ਮੌਕੇ ਮਿਲਣਗੇ, ਵੀ ਅੰਬੀ ਬਾਈ ਵੇਸਟ ਹੋ ਜਾਊਗਾ, ਤਾਂ ਆਪਾਂ ਤੁਹਾਡੇ ਕਰੈਕਟਰ ਚੇਂਜ ਕਰ ਦਿੰਦੇ ਹਾਂ, ਇੱਕ ਦੂਜੇ ਨਾਲ ਰਿਵਰਸ ਕਰ ਦਿੰਦੇ ਹਾਂ।
ਸੋ ਅਸੀਂ ਉਹਨਾਂ ਦੇ ਕਰੈਕਟਰ ਬਦਲਤੇ ਔਰ ਫਿਰ ਜਦੋਂ ਅਸੀਂ ਕੰਮ ਕਰ ਰਹੇ ਸੀ, ਇਹ 'ਚ ਦੇਖੋ ਕਿ ਤੁਹਾਡੀ ਗੁੱਡਵਿਲ ਕਿਵੇਂ ਕੰਮ ਆਉਂਦੀ ਹੈ। ਹੁਣ ਫਿਲਮ ਦੇ ਵਿੱਚ ਪ੍ਰਭ ਦਾ ਕਰੈਕਟਰ ਜ਼ਿਆਦਾ ਵਧੀਆ ਹੈ। ਸੋ ਕਈ ਵਾਰੀ ਤੁਸੀਂ ਜੇ ਕੋਈ ਚੰਗਾ ਕੰਮ ਕਰਦੇ ਹੋ ਤਾਂ ਤੁਹਾਨੂੰ ਨਾਲ ਦੀ ਨਾਲ ਹੀ ਫਲ ਮਿਲਦਾ ਉਹਦਾ।
ਕਿਆ ਬਾਤ ਹੈ ਬਾਈ। ਸੋ ਬਾਈ, ਉੱਦਾਂ ਨਾਰਮਲੀ ਵੀ ਆਪਾਂ ਕਰਦੇ ਕਿ ਤੁਸੀਂ ਜਦੋਂ ਕਾਸਟਿੰਗ ਵੀ ਕਰਦੇ ਹੋ, ਜਿਵੇਂ ਹੁਣ ਤੁਸੀਂ ਆਹ ਪ੍ਰਭ ਬਾਈ ਵਾਲੀ ਦੱਸੀ ਜਾਂ ਅੰਬੀ ਬਾਈ ਵਾਲੀ, ਆਪ ਪੂਰਾ ਇਨਵੋਲਵ ਰਹਿੰਦੇ ਹੋ ਨਾਲ, ਹੈ ਨਾ? ਐਂਡ ਤੁਸੀਂ ਕਿਸੇ ਤੇ ਜ਼ਿਆਦਾ ਡਿਪੈਂਡੈਂਟ ਨਹੀਂ, ਆਪ ਪੂਰਾ ਇਕੱਲੀ ਇਕੱਲੀ ਚੀਜ਼। ਐਂਡ ਜਦੋਂ ਮੂਵੀ ਲਿਖੀ phaphey kuttniyan, ਨੀਰੂ ਮੈਮ ਤੇ tania ਮੈਮ ਪਹਿਲਾ ਨਾਮ ਇਹੀ ਸੀ, ਬਸ ਇਹਨਾਂ ਨੂੰ ਲੈ ਕੇ ਕਰਨੀ?
ਹਾਂਜੀ, ਜਦੋਂ ਐਕਚੁਅਲੀ ਅਸੀਂ ਹਜੇ ਡਿਵੈਲਪਿੰਗ ਸਟੇਜ 'ਚ ਹੀ ਸੀਗਾ, ਸੋ ਉਦੋਂ ਹੀ ਮੈਂ ਨੀਰੂ ਮੈਮ ਨੂੰ ਸੁਣਾਈ ਸੀ, ਉਦੋਂ ਹੀ tania ਨੂੰ ਸੁਣਾਈ ਸੀਗੀ। ਤਾਂ ਆਈਡਲੀ ਕਿਉਂਕਿ ਸਿਚੁਏਸ਼ਨ, ਫਿਲਮ ਦੀ ਕਹਾਣੀ ਵੀ ਇਹੋ ਜਿਹੀ ਡਿਮਾਂਡ ਕਰਦੀ ਸੀ ਕਿ ਦੋ ਕੁੜੀਆਂ ਹੈ, ਇੱਕ ਥੋੜ੍ਹੀ ਵੱਡੀ ਚਾਹੀਦੀ ਸੀ ਸਾਨੂੰ, ਇੱਕ ਥੋੜ੍ਹੀ ਯੰਗ ਚਾਹੀਦੀ ਸੀ। ਸੋ ਉਸ ਤਰੀਕੇ ਦਾ ਕੰਬੀਨੇਸ਼ਨ ਸੀਗਾ। ਸੋ ਸਟਾਰਟਿੰਗ ਤੋਂ ਇਹੀ ਮਾਈਂਡ ਸੀਗੇ ਤੇ ਲੱਕੀਲੀ ਸਾਨੂੰ ਉਹੀ ਕਾਸਟ ਮਿਲ ਗਈ ਜੋ ਸੋਚੀ ਸੀ।
Okay, thank you. And Neeru ma'am and Tania, ਤੁਹਾਨੂੰ ਕੁਐਸਚਨ ਆ, ਜਦੋਂ ਪਹਿਲੀ ਵਾਰ ਟਾਈਟਲ ਸੁਣਿਆ phaphey kuttniyan, ਪਹਿਲੀ ਚੀਜ਼ ਦਿਮਾਗ 'ਚ ਕੀ ਆਈ? ਵਨ ਵਰਡ ਦੱਸ ਦਿਓ ਚਾਹੇ।
ਮਤਲਬ ਕੀ ਆ, ਮੀਨਿੰਗ ਦੱਸੋ, ਮੈਨੂੰ ਤਾਂ ਅੱਜ ਵੀ ਨਹੀਂ ਪਤਾ।
ਜਿੰਨਾ ਕਿ ਦੱਸਿਆ ਭਾਈ ਨੇ, ਤੁਸੀਂ ਆਪ ਦੱਸੋ phaphey kuttniyan ਦਾ ਮਤਲਬ ਕੀ ਹੈ ਐਜ਼ ਪਰ neeru bajwa।
ਮੈਨੂੰ ਯਾਦ ਨਹੀਂ ਦੀਦੀ, ਮੀਨਿੰਗ ਕੀ ਆ? You remember? Tania ਜੀ ਦੱਸੋਗੇ। ਜਿਹੜੇ ਕਲੇਸ਼ ਹੀ ਪਾਉਂਦੇ ਰਹਿੰਦੇ ਆ ਕੁਛ ਨਾ ਕੁਛ।
ਬਸ ਇਹੀ।
ਚਲੋ ਹੁਣ ਤੁਹਾਡੇ ਦੋਨਾਂ ਲਈ ਇੱਕ ਟਾਸਕ ਹੈ ਛੋਟਾ ਜਿਹਾ, ਠੀਕ ਹੈ? ਹੁਣ ਤੁਸੀਂ ਕੀ ਕਰਨਾ ਹੈ, ਤੁਸੀਂ ਦੋਨਾਂ ਨੇ ਫੱਫੇ ਕੁੱਟਣੇ ਹੈ, ਠੀਕ ਹੈ? ਤੁਸੀਂ ਚਾਹੇ ਅਜ਼ਿਊਮ ਕਰ ਲਓ ਮੂਵੀ ਦਾ ਸੈੱਟ ਹੈ, ਜਗਦੀਪ ਬਾਈ ਹੈ, ਹੈ ਨਾ, ਗੁਰਬਾਜ਼ ਭਾਜੀ ਨੇ ਐਂਡ ਪ੍ਰੋਡਿਊਸਰ ਨੇ ਸੰਤੋਖ ਸਰ ਬੈਠੇ, ਇਹਨਾਂ ਬਾਰੇ ਫੱਫੇ ਕੁੱਟਣੇ ਤੁਸੀਂ ਆਪਸ 'ਚ ਦੋਨਾਂ ਨੇ।
ਲੈ, ਇੰਨੀ ਫਿਲਮ ਬਣਾਤੀ phaphey kuttniyan, ਇੰਨੇ ਪ੍ਰੋਡਿਊਸਰਾਂ ਦੇ ਪੈਸੇ ਲਾਤੇ, ਕਿੱਥੇ ਲਾਈਫ 'ਚ phaphey kuttniyan ਕਰਨਾ?
ਹਾਂਜੀ, ਪ੍ਰੋਡਿਊਸਰਸ ਵੀ ਨਾਲ ਹੀ।
ਨਹੀਂ ਨਹੀਂ, ਤੁਸੀਂ ਜੇ phaphey kuttniyan ਵਾਲੇ ਕੰਮ ਵੇਖਣਾ, ਤੁਸੀਂ ਸਾਡੀ ਫਿਲਮ ਵੇਖੋ, ਬਹੁਤ ਪੈਸੇ ਲਾਤੇ ਪ੍ਰੋਡਿਊਸਰਾਂ ਨੇ ਤਾਂ।
ਚਲੋ, thank you so much. And ਮੇਰੇ ਕੋਲ ਹੁਣ ਕੁਝ ਕੁਐਸਚਨਸ ਆਏ ਨੇ ਮੀਡੀਆ ਵੱਲੋਂ, ਮੈਂ ਉਹ ਪੁੱਛੂੰਗਾ, ਐਂਡ ਜਿਨ੍ਹਾਂ ਲਈ ਜਿਹੜੇ ਵੀ ਕੁਐਸਚਨਸ ਨੇ ਤੁਸੀਂ ਉਹਨਾਂ ਦੇ ਆਨਸਰਸ ਦਿਓਗੇ। ਸੋ ਕੁਐਸਚਨ ਹੈ ਨੀਰੂ ਮੈਮ ਐਂਡ tania ਲਈ ਬਾਈ ਜੱਸੀ ਵੜੈਚ ਫਰੋਮ ਪੰਜਾਬੀ ਟੇਸ਼ਨ। ਇਹ ਕਹਿੰਦੇ ਕਿ ਇੰਡਸਟਰੀ ਦੇ ਵਿੱਚ ਕਿਸ ਕੰਮ ਲਈ ਫੱਫੇ ਕੁੱਟਣੇ ਪੈਂਦੇ ਜ਼ਿਆਦਾ? ਇਹ ਸਾਰੇ ਨਹੀਂ, ਜਗਦੀਪ ਭਾਈ ਤੁਸੀਂ ਵੀ ਜਵਾਬ ਦੇ ਸਕਦੇ, ਗੁਰਬਾਜ਼ ਵੀ ਤੁਸੀਂ। ਕਿਹੜੇ ਕੰਮ ਲਈ ਫੱਫੇ ਕੁੱਟਣੇ ਪੈਂਦੇ ਸਭ ਤੋਂ ਜ਼ਿਆਦਾ? ਮੈਂ ਬੋਲਦਾ ਮਾਈਕ 'ਚ, ਕੋਈ ਨਹੀਂ।
ਚਲੋ ਹੁਣ ਨਹੀਂ, ਮੈਂ ਪਹਿਲਾਂ ਪਹਿਲਾਂ ਪੇਮੈਂਟ ਲਈ।
The answer is mutual.
Same answer.
Jagdeep ਭਾਈ, ਤੁਹਾਡੇ ਵੱਲੋਂ ਨਹੀਂ ਜਵਾਬ ਆਇਆ।
ਸਾਡੇ ਲਈ ਤਾਂ ਇਹੀ ਹੈ ਜੀ, ਸ਼ੁਰੂ 'ਚ ਤਾਂ ਕੋਈ ਫਿਲਮ ਮਿਲ ਜੇ, ਕੰਮ ਲੈਣ ਲਈ ਬਹੁਤ ਫੱਫੇ ਕੁੱਟਣੇ ਪੈਂਦੇ। ਹੁਣ ਫਿਲਮ ਨੂੰ ਬਣਾਉਣ ਲਈ, ਪੂਰਾ ਕਰਨ ਲਈ, ਕਿਉਂਕਿ ਸਾਡੇ ਇੱਥੇ ਹਜੇ ਵੀ ਮਤਲਬ ਜੋ ਇੱਕ ਪ੍ਰੋਡਕਸ਼ਨ ਡਿਪਾਰਟਮੈਂਟ ਹੁੰਦਾ ਫਿਲਮ ਦਾ, ਹੈ ਨਾ, ਜੋ ਪ੍ਰੋਡਿਊਸਰ ਪੱਖ ਹੈ, ਉਹ ਹਜੇ ਵੀ ਉਹਨੂੰ ਸੀਰੀਅਸਲੀ ਲੈਣ ਦੀ ਲੋੜ ਹੈ। ਸੋ ਬਹੁਤ ਸਾਰੀਆਂ ਚੀਜ਼ਾਂ ਹੈ ਜੋ ਮੈਨੇਜ ਕਰਨੀਆਂ ਪੈਂਦੀਆਂ ਤੇ ਹੋਪਫੁਲੀ ਸਾਡੇ ਇੱਥੇ ਪ੍ਰੀ ਪ੍ਰੋਡਕਸ਼ਨ ਨੂੰ ਅਸੀਂ ਥੋੜ੍ਹਾ ਹੋਰ ਟਾਈਮ ਦਈਏ ਤਾਂ ਘੱਟ ਫੱਫੇ ਕੁੱਟਣੇ ਪੈਣ। ਸੋ ਉਸ ਕਰਕੇ ਸੈੱਟ 'ਤੇ ਥੋੜ੍ਹਾ ਜ਼ਿਆਦਾ ਟੈਨਸ਼ਨ ਰਹਿੰਦੀ ਹੈ ਜੀ।
ਕੀ ਬਾਤ ਹੈ, ਬਹੁਤ ਹੀ ਸੁਲਝੇ ਹੋਏ phaphey kuttniyan ਵਾਲਾ question. Okay, next Tania. And Tania, ਤੁਹਾਡੇ ਲਈ ਕੁਐਸਚਨ ਹੈ ਫਰੋਮ ਲਵਲੀਨ ਪੰਜਾਬੀ ਗਰੁੱਪ। ਉਹ ਪੁੱਛਦੇ ਕਿ ਨੀਰੂ ਮੈਮ ਨੇ ਇੰਡਸਟਰੀ ਦੇ ਵਿੱਚ ਕਾਫੀ ਸਟੀਰੀਓਟਾਈਪ ਬ੍ਰੇਕ ਕੀਤੇ ਹਨ, ਐਂਡ ਤੁਸੀਂ ਜਿਹੜੇ ਵੀ ਉਹਨਾਂ ਸਟੀਰੀਓਟਾਈਪ ਬ੍ਰੇਕ ਕੀਤੇ, ਤੁਹਾਡਾ ਸਭ ਤੋਂ ਜ਼ਿਆਦਾ ਕਿਸ ਚੀਜ਼ ਤੋਂ ਇੰਸਪਾਇਰ ਹੁੰਦੇ ਹੋ ਨੀਰੂ ਮੈਮ ਤੋਂ?
ਮੈਂ ਹਰ ਚੀਜ਼ ਤੋਂ ਇੰਸਪਾਇਰ ਹੁੰਦੀ ਹਾਂ। Honestly, it's a blessing ਕਿ she has brought a difference to the cinema. ਉਹ ਸੌਖੀ ਗੱਲ ਨਹੀਂ ਹੈ। ਸੋ ਕਾਮਯਾਬ ਹੋਣਾ, ਮੈਂ ਕਹੂੰਗੀ, ਇੱਕ ਪੁਆਇੰਟ ਤੱਕ ਸੌਖਾ ਹੈ, ਪਰ ਕਾਮਯਾਬੀ ਮੇਨਟੇਨ ਕਰਕੇ ਰੱਖਣਾ for such a long period of time is very hard. And I would say a big round of applause for her because she has maintained everything on top. And it's not that she's standing here. ਕੰਮ ਲਈ ਅੱਜ ਵੀ ਉਹੀ ਡੈਡੀਕੇਸ਼ਨ ਹੈ, ਉਹੀ ਸਪੀਡ ਹੈ, ਉਹੀ ਐਨਰਜੀ ਹੈ, which is not normal, which is something ਜਦੋਂ ਬੰਦਾ ਕਹਿੰਦਾ ਨਾ ਚਾਰ ਪੈਸੇ ਕਮਾ ਲਏ, ਨਾਮ ਬਣ ਗਿਆ, it's okay, ਹੁਣ ਕੀ ਹੈ? ਬਟ ਇਸ ਤਰੀਕੇ ਨਾਲ, that's how she is the Neeru Bajwa. So I have to learn a lot and I have learned a lot, and I really thank you for letting me work with you. It's actually a big thing, and I think everybody should learn. She's actually amazing. It's not that she's standing here, but she is.
She is the Queen Neeru Bajwa, ਹੈ ਨਾ? ਕੀ ਬਾਤ ਹੈ।
Yes, the Neeru Bajwa.
ਨੀਰੂ ਮੈਮ ਲਈ ਕੋਈ ਜ਼ੋਰਦਾਰ ਤਾੜੀ ਹੋ ਜਾਣ please everyone. And next question Jagdeep by and Tania ਤੁਹਾਡੇ ਤੋਂ ਹੈ, ਐਂਡ ਇਹ ਕੁਐਸਚਨ ਆਇਆ ਫਰੋਮ ਸਿਮਰਨ ਫਰੋਮ ਰੋਜ਼ਾਨਾ ਸਪੋਕਸਮੈਨ। ਇਹ ਕਹਿੰਦੇ ਕਿ ਜਦੋਂ ਤੁਸੀਂ ਲੇਖ ਬਣਾਈ, ਉਸ ਦੇ ਵਿੱਚ ਮੇਲ ਕਰਾ ਦੇ ਰੱਬਾ ਨੂੰ ਟ੍ਰਿਬਿਊਟ ਦਿੱਤਾ ਸੀਗਾ ਤੁਸੀਂ, ਹੈ ਨਾ? ਐਂਡ ਹੁਣ tania ਇਸ ਮੂਵੀ ਦੇ ਵਿੱਚ ਮੇਲ ਕਰਾ ਦੇ ਰੱਬਾ ਦੀ ਐਕਟਰੈਸ ਹੈ ਨਾ, ਇੱਕ ਜਿਮੀ ਸ਼ੇਰਗਿੱਲ, neeru bajwa, ਹੁਣ ਉਹਨਾਂ ਦੇ ਨਾਲ ਕੰਮ ਕਰ ਰਹੇ ਹੋ ਤੁਸੀਂ। I think ਦੱਸ ਹੀ ਚੁੱਕੇ ਹੋ ਸਾਰਾ। ਐਂਡ ਜਗਦੀਪ ਬਾਈ ਨੂੰ ਇਹ ਪੁੱਛਣਾ ਚਾਹੁੰਦੇ ਵੀ ਇਸ ਚੀਜ਼ ਦਾ ਤੁਹਾਡੇ ਮਨ ਦੇ ਵਿੱਚ ਕੀ ਚੱਲ ਰਿਹਾ ਸੀ, ਵੀ ਜਦੋਂ ਕਦੇ ਕੋਰਿਲੇਟ ਕੀਤਾ ਲੇਖ ਦੇ ਨਾਲ?
ਹਾਂ, ਐਕਚੁਅਲੀ ਮੈਂ ਤਾਂ ਮੇਰੀ ਪਹਿਲੀ ਫਿਲਮ ਹੀ ਨੀਰੂ ਮੈਮ ਨਾਲ ਸੀਗੀ, ਸੋ ਕਾਫੀ ਵਾਰ ਕੰਮ ਕਰ ਲਿਆ। ਸੋ ਹੁਣ ਤਾਂ ਵਧੀਆ ਲੱਗਦਾ ਹੈ, ਹੁਣ ਤਾਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਆ। ਬਟ ਹਗੇ ਹਰ ਵਾਰੀ ਜਦੋਂ ਵੀ ਅਸੀਂ ਕੰਮ ਕਰਦੇ ਹਾਂ, ਕਦੇ ਕਦੇ ਕੰਮ ਕਰਦੇ ਕਰਦੇ ਇਸ ਚੀਜ਼ 'ਤੇ ਧਿਆਨ ਜਾਂਦਾ ਕਿ ਯਾਰ ਅਸੀਂ ਸੱਚੀ ਨੀਰੂ ਮੈਮ ਨਾਲ ਕੰਮ ਕਰ ਰਹੇ ਹਾਂ, ਤਾਂ ਉਦੋਂ ਆਪਣੇ ਆਪ ਲਈ ਵਧੀਆ ਲੱਗਦਾ ਕਿ ਅਸੀਂ ਕੋਈ ਮੁਕਾਮ ਅਚੀਵ ਕੀਤਾ। ਅਤੇ ਮੇਲ ਕਰਾ ਦੇ ਰੱਬਾ ਇੱਕ ਇਹੋ ਜਿਹੀ ਫਿਲਮ ਹੈ ਜਿਹਨੇ ਪੰਜਾਬੀ ਇੰਡਸਟਰੀ ਨੂੰ, ਲਾਈਕ ਮੈਂ ਵੀ ਉਸ ਫਿਲਮ ਨੂੰ ਦੇਖ ਕੇ, ਉਹ ਫਿਰ ਉਦੋਂ 2 ਸਾਲ ਬਾਅਦ ਜੱਟ ਐਂਡ ਜੂਲੀਅਟ ਆਈ ਸੀ, ਤਾਂ ਉਹ 2-3 ਫਿਲਮਾਂ ਦੇਖ ਕੇ ਮੈਂ ਸੋਚਿਆ ਸੀ ਕਿ ਯਾਰ ਮੈਂ ਹਾਂ ਪੰਜਾਬੀ ਇੰਡਸਟਰੀ 'ਚ ਕੰਮ ਕਰਨਾ। ਸੋ ਉਹ ਐਸੀ ਐਸੀ ਫਿਲਮ ਹੈ ਜਿਹਨੇ ਸਾਡੀ ਇੰਡਸਟਰੀ ਨੂੰ ਜਿੱਥੇ ਅੱਜ ਪਹੁੰਚੇ ਹਾਂ, ਉਹਦੇ 'ਚ ਮੇਲ ਕਰਾ ਦੇ ਰੱਬਾ ਦਾ ਬਹੁਤ ਵੱਡਾ ਹੱਥ ਹੈ। ਅਤੇ ਲੇਖ 'ਚ ਸਾਨੂੰ ਇੱਕ ਅਪੋਰਚੁਨਿਟੀ ਮਿਲੀ ਸੀਗੀ ਕਿ ਅਸੀਂ ਕਿਸੇ ਫਿਲਮ ਨੂੰ ਟ੍ਰਿਬਿਊਟ ਕਰ ਪਾਈਏ, ਤਾਂ ਫਿਰ ਅਸੀਂ ਮੇਲ ਕਰਾ ਦੇ ਰੱਬਾ ਨੂੰ ਕੀਤਾ।
Thank you so much, ਬਹੁਤ ਖੂਬ, ਜ਼ੋਰਦਾਰ ਤਾੜੀਆਂ please everyone. And next question to Neeru ma'am. ਨਾਮ ਮੇਰੇ ਕੋਲ ਆਇਆ ਨਹੀਂ, ਬਟ ਕੁਐਸਚਨ ਆ ਗਿਆ, ਕਿੰਨਾ ਦਾ ਕੁਐਸਚਨ ਹੈ। ਇਹ ਕਹਿੰਦੇ ਕਿ ਤੁਸੀਂ ਹਮੇਸ਼ਾ ਇੰਡਸਟਰੀ ਦੇ ਵਿੱਚ ਸਟਰੋਂਗ ਫੀਮੇਲ ਪ੍ਰੈਜ਼ੈਂਸ ਰੱਖੀ ਹੈ, ਚਾਹੇ ਫਿਲਮਾਂ ਦੀ ਗੱਲ ਕਰੀਏ ਜਾਂ ਵੈਸੇ ਆਪਾਂ ਗੱਲ ਕਰੀਏ। ਇਸ ਫਿਲਮ ਦੇ ਵਿੱਚ ਬੀਇੰਗ ਅ ਫੀਮੇਲ ਐਂਡ ਉਸ ਤੋਂ ਇਲਾਵਾ ਕੋਈ ਹੋਰ ਮੈਸੇਜ ਦੇਖਣ ਨੂੰ ਮਿਲ ਰਿਹਾ ਫਿਲਮ ਦੇ ਵਿੱਚ? Because ਤੁਸੀਂ ਕਰ ਰਹੇ ਹੋ ਪੂਰਾ ਇੰਜੋਏ, ਸਾਨੂੰ ਦਿਖ ਰਿਹਾ, ਕਾਮੇਡੀ ਵੀ ਦਿਖ ਰਹੀ ਹੈ, ਥ੍ਰਿਲਰ ਵੀ ਹੈ, ਬਟ ਮੈਸੇਜ ਕੀ ਹੈ ਇਸ ਫਿਲਮ ਦੇ ਵਿੱਚ?
I ਮੇਰੇ ਲਈ ਮੈਸੇਜ ਇਹ ਆ ਕਿ ਬਾਕੀ ਸਾਰਿਆਂ ਲਈ ਅਲੱਗ-ਅਲੱਗ ਹੁੰਦਾ ਹੈ। ਜਦੋਂ ਤੁਸੀਂ ਫਿਲਮ ਦੇਖੋਗੇ ਤਾਂ everybody comes out with a different perspective, but ਮੈਨੂੰ ਜੋ ਮੈਸੇਜ ਮਿਲਿਆ ਔਰ ਜੋ ਮੈਂ ਮੰਨਦੀ ਵੀ ਹਾਂ ਕਿ ਹਰ ਕੁੜੀ ਨੂੰ ਇੰਡੀਪੈਂਡੈਂਟ ਹੋਣਾ ਮਤਲਬ ਬਹੁਤ ਜ਼ਰੂਰੀ ਆ। ਮੈਂ ਜਦੋਂ ਵੀ ਮੈਨੂੰ ਕੋਈ ਪੁੱਛਦਾ ਕਿ ਕੁੜੀਆਂ ਨੂੰ ਤੁਸੀਂ ਕੀ ਕਹੋਗੇ, ਤਾਂ ਮੈਂ ਇਹੀ ਕਹਿੰਦੀ ਹਾਂ ਕਿ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋਣਾ ਬਹੁਤ ਬਹੁਤ ਜ਼ਰੂਰੀ ਆ, ਸਭ ਤੋਂ ਜ਼ਰੂਰੀ ਆ।
Yeah ਬਾਤ, thank you so much. And ਇੱਕ ਹੋਰ ਦੱਸੋ, ਫਿਲਮ ਦੇ ਵਿੱਚ ਜਿਹੜੀ ਤੁਸੀਂ ਰੀਲਸ ਬਣਾ ਰਹੇ ਹੋ, ਆਈਡੀਆ ਕਿਹਦਾ, ਤੁਹਾਡਾ ਜਾਂ tania ਦਾ? ਜਿਹੜੀਆਂ ਰੀਲਸ ਤੁਸੀਂ ਸੋਸ਼ਲ ਮੀਡੀਆ ਤੇ ਛਾਏ ਪਏ ਹੋ ਪੂਰੇ, ਕਿ ਸੰਤੋਸ਼ ਸਰ ਦਾ ਆਈਡੀਆ ਕਿਹਨਾਂ ਦਾ? ਸੰਤੋਸ਼ ਜੀ ਯਾਰ, ਆਪ ਬੋਲ ਨਹੀਂ ਰਹੇ ਸਰ, ਆਪ ਇਤਨੇ ਬੜੀ ਬੜੀ ਆਈਡੀਆਜ਼ ਦੇ ਰਹੇ ਹੋ ਆਪ।
ਸਾਡੇ ਬੌਸ ਆ ਉਹ ਇੱਥੇ ਖੜੇ ਆ, ਇਹਨਾਂ ਨੇ ਜੋ ਕਿਹਾ ਅਸੀਂ ਉਹੀ ਕੀਤਾ।
ਕੀ ਬਾਤ ਹੈ। ਐਂਡ ਤੁਹਾਡੇ ਗਾਣਾ ਵੀ ਹਲੇ ਇੱਕ ਗਾਣਾ ਹੈ, ਉਹ ਵੀ ਟ੍ਰੈਂਡਿੰਗ 'ਚ ਚੱਲ ਰਿਹਾ।
ਯੈਸ,
ਉਹ ਹਰ ਕਿਸੇ ਨੂੰ, ਮੈਂ ਦੇਖ ਸਾਡੇ ਨਾਲ ਵੀ ਨਾ ਮੁੰਡਿਆਂ ਨੂੰ ਵੀ ਕਿਸੇ ਨੂੰ ਸਟੈਪ ਯਾਦ ਹੋ ਗਿਆ ਪਿਆ ਇਹ ਵਾਲਾ ਮਤਲਬ।
I guess Ammy ਜੀ ਨੂੰ thank you ਤਾਂ ਬਣਦਾ ਇੱਥੇ ਸਟੇਜ ਤੇ ਕਿ ਉਹਨਾਂ ਨੇ ਉਹ ਗਾਣਾ ਸਾਡੇ ਲਈ ਗਾਇਆ ਐਂਡ ਕਪਤਾਨ ਜੀ ਨੇ ਮਿਊਜ਼ਿਕ ਦਿੱਤਾ, so it's an amazing Song ਤੇ ਅਸੀਂ ਸੱਚੀ ਬਹੁਤ ਫਨ ਕੀਤਾ। tania ਰੀਲੀ ਮਤਲਬ ਮੇਰੀ ਛੋਟੀ ਭੈਣ ਵਰਗੀ ਆ। ਅਸੀਂ ਫਿਲਮ ਦੇ ਵਿੱਚ ਮਤਲਬ ਬਹੁਤ ਪੋਜ਼ਿਟਿਵਿਟੀ ਨਾਲ ਕੰਮ ਕੀਤਾ ਐਂਡ ਜਿਵੇਂ ਰੁਬੀਨਾ ਆ, ਮੈਨੂੰ ਐਂ ਲੱਗਿਆ ਕਿ tania ਮੇਰੇ ਨਾਲ ਮੇਰੀ ਛੋਟੀ ਸਿਸਟਰ ਆ। ਸੋ ਯਾ, ਅਗਲਾ ਗਾਣਾ ਸਾਡਾ ਆਉਣ ਵਾਲਾ, ਉਹ ਵੀ ਸਾਰੇ ਗਾਣੇ ਇਹਨਾਂ ਨੇ ਸਿਲੈਕਟ ਕੀਤੇ ਆ।
ਅੱਛਾ, ਉਹ ਵੀ ਜਗਦੀਪ ਬਾਈ ਦੀ ਚੋਇਸ ਹੈ।
ਹਾਂਜੀ।
ਲੈ ਫਿਰ ਤਾਂ ਫਿਲਮ ਮਿਊਜ਼ਿਕਲੀ ਵੀ ਬਹੁਤ ਵੱਡੀ ਹੋਣ ਵਾਲੀ ਮੈਨੂੰ ਐ ਲੱਗ ਰਿਹਾ।
ਐਵਰੀਥਿੰਗ। ਯੈਸ।
ਬਾਈ ਕੁਛ ਆ ਰਿਹਾ ਦਿਲੋਂ ਮੈਨੂੰ ਲੱਗਦਾ, ਬੋਲ ਲਓ, ਕੋਈ ਨਹੀਂ ਬਾਈ, ਕੰਟਰੋਲ ਕਰ ਰਹੇ।
ਨਹੀਂ, ਮੈਂ ਇੱਕ ਚੀਜ਼ ਹੋਰ ਕਹੂੰਗਾ ਕਿ ਅਕਸਰ ਜਦੋਂ ਤੁਸੀਂ, ਚਾਹੇ ਉਹ ਦੋ ਹੀਰੋਇਨਾਂ ਹੋਣ ਜਾਂ ਦੋ ਹੀਰੋ ਹੋਣ, ਜਦੋਂ ਉਹਨਾਂ ਨਾਲ ਕੰਮ ਕਰਨਾ ਨਾ ਤਾਂ ਉਹ ਮੋਸਟ ਡਿਫੀਕਲਟ ਹੁੰਦਾ ਹੈ ਕਿ ਕਿਉਂਕਿ ਸਾਡੀ ਲਾਈਨ ਐਸੀ ਹੈ, ਕੰਪੀਟੀਸ਼ਨ ਇੰਨਾ ਰਹਿੰਦਾ ਔਰ ਕਿਤੇ ਨਾ ਕਿਤੇ ਐਕਟਰਾਂ ਦੇ ਵਿੱਚ ਇੱਕ ਇਨਸਿਕਿਉਰਿਟੀ ਆ ਜਾਂਦੀ ਹੈ ਕਿ ਯਾਰ ਦੂਜੇ ਨੂੰ ਲੈ ਕੇ ਕੀ ਕਰ ਰਿਹਾ। ਬਟ ਇਕਲੌਤੇ ਨੀਰੂ ਮੈਮ ਐਸੇ ਹੈ ਕਿ
ਕੀ ਬਾਤ ਹੈ,
ਤਾਂ ਮਤਲਬ ਜੋ ਜਮਾਂ ਵੀ ਇਨਸਿਕਿਉਰ ਨਹੀਂ ਹੁੰਦੇ, ਸੋ ਤੁਹਾਡਾ ਕੰਮ ਖਰਾਬ ਨਹੀਂ ਹੁੰਦਾ।
ਕੀ ਬਾਤ ਹੈ, ਜ਼ੋਰਦਾਰ ਤਾਲੀਆਂ ਪਲੀਜ਼। ਜਗਦੀਪ ਭਾਈ, ਪਹਿਲੀ ਵਾਰ ਤੁਹਾਨੂੰ ਇਮੋਸ਼ਨਲ ਹੁੰਦੇ ਦੇਖਿਆ ਸੀ ਸੀਰੀਅਸਲੀ, ਐਂਡ ਦਿਲ ਦੀਆਂ ਗੱਲਾਂ ਨੇ ਇਹ, ਦਿਲ ਦੀਆਂ ਗੱਲਾਂ ਨੇ, ਬਿਲਕੁਲ।
ਨਹੀਂ, ਮੈਨੂੰ ਲੱਗਦਾ ਕਿ ਇੱਕ ਰਾਈਟਰ ਲਈ ਨਾ ਕਹਾਣੀ ਬਹੁਤ ਇੰਪੋਰਟੈਂਟ ਹੁੰਦੀ ਹੈ। ਸੋ ਕਈ ਵਾਰੀ ਸੈੱਟ ਤੇ ਕੁਝ ਕੰਪਰੋਮਾਈਜ਼ ਕਰਕੇ ਫਿਰ ਕੁਝ ਦਾ ਕੁਝ ਹੋਰ ਬਣ ਜਾਂਦਾ। ਸੋ ਬਹੁਤ ਵੱਡੀ ਗੱਲ ਹੈ ਕਿ ਕੋਈ ਐਡਾ ਵੱਡਾ ਐਕਟਰ ਤੁਹਾਡੇ ਤੇ ਬਿਲੀਵ ਕਰਦਾ, ਸੋ ਉਹਨੂੰ ਬਿਲਕੁਲ ਵੀ ਇਨਸਿਕਿਉਰਿਟੀ ਨਹੀਂ ਹੈ ਕਿ ਦੂਜਾ ਬੰਦਾ ਕੀ ਕਰ ਰਿਹਾ। ਸੋ ਇਹ ਬਹੁਤ ਘੱਟ ਐਕਟਰ ਕਰਦੇ ਆ, ਮੈਨੂੰ ਲੱਗਦਾ ਸਾਰਿਆਂ ਨੂੰ ਕਰਨਾ ਚਾਹੀਦਾ।
ਕੀ ਬਾਤ ਹੈ ਜੀ, ਬਹੁਤ ਖੂਬ, ਬਹੁਤ ਖੂਬ। ਨੀਰੂ ਮੈਮ, ਤੁਹਾਨੂੰ ਪੁੱਛੂੰਗਾ ਹੁਣ, ਜਿਵੇਂ ਜਗਦੀਪ ਭਾਈ ਨੇ ਕਿਹਾ ਕਿ ਤੁਸੀਂ ਇੰਸਪੀਰੇਸ਼ਨ ਹੋ ਕਈ ਲੋਕਾਂ ਦੀ, ਹੈ ਨਾ, ਐਂਡ ਤੁਹਾਨੂੰ ਕਦੇ ਇੱਦਾਂ ਹੋਇਆ ਔਨ ਸੈਟ ਤੁਹਾਨੂੰ ਕਿਸੇ ਨੇ ਮੋਟੀਵੇਟ ਕੀਤਾ ਹੋਵੇ ਵੀ ਨੀਰੂ ਨਹੀਂ, you can do it, ਤੁਸੀਂ ਇਹ ਕਰ ਸਕਦੇ ਹੋ, ਕਦੇ ਤੁਸੀਂ ਆਪ ਜਾਂ ਇਮੋਸ਼ਨਲ ਬ੍ਰੇਕਡਾਊਨ ਹੋਇਆ ਹੋਵੇ?
ਉਸਤਾਦ ਜੀ ਨੇ <laughs> ਕਾਫੀ ਟੇਕਸ ਕਰਵਾਏ ਮੈਥੋਂ, ਕਿਉਂਕਿ ਕਈ ਡਾਇਰੈਕਟਰਸ ਹੁੰਦੇ ਆ, ਉਹ ਕਹਿ ਦਿੰਦੇ ਆ ਕਿ ਨਹੀਂ, ਫਰਸਟ ਟੇਕ ਦੇ ਵਿੱਚ ਹੀ ਠੀਕ ਹੈ, ਬਟ ਜਗਦੀਪ ਸਰ ਨਹੀਂ, ਜਦੋਂ ਤੱਕ ਮਤਲਬ ਮੇਰਾ ਪਰਫੈਕਟ ਨਹੀਂ ਹੁੰਦਾ। ਤੇ I guess ਇਹਨਾਂ ਨੂੰ ਪਤਾ ਵੀ ਆ ਕਿ ਮੈਂ ਹੋਰ ਬਿਹਤਰ ਕਰ ਸਕਦੀ ਹਾਂ, ਬੈਟਰ ਕਰ ਸਕਦੀ ਹਾਂ, ਸੋ ਇਹ ਉਦੋਂ ਤੱਕ ਮੈਨੂੰ ਪੁਸ਼ ਕਰਦੇ ਰਹਿੰਦੇ ਆ। ਸੋ ਮੈਂ ਇਹਨਾਂ ਨੂੰ ਵੀ ਬਹੁਤ ਬਹੁਤ ਰਿਸਪੈਕਟ ਕਰਦੀ ਹਾਂ, ਬਹੁਤ ਜ਼ਿਆਦਾ।